ਜਦੋਂ ਕਿਸਾਨੀ ਅੰਦੋਲਨ ਸੀ, ਤੇਰਾਂ ਮਹੀਨੇ ਚੱਲਿਆ, ਜਦੋਂ ਬੀਜੇਪੀ, ਉਦੋਂ ਤੋਂ ਫਿਲਮੀ ਐਕਟਰ ਸੀ, ਚਲੋ ਸੋਚ ਉਹਦੀ ਬੀਜੇਪੀ ਪੱਖੀ ਹੈਗੀ ਸੀ, ਬਾਅਦ ਬੀਜੇਪੀ ਨੇ ਉਹਨੂੰ ਟਿਕਟ ਵੀ ਦੇ ਦਿੱਤੀ, ਮੰਡੀ ਤੋਂ ਐਮਪੀ ਵੀ ਬਣ ਗਈ ਕੰਗਣਾ ਰਣੌਤ। ਕੰਗਣਾ ਰਣੌਤ ਨੇ ਬਹੁਤ ਸਾਰੀਆਂ ਇਹੋ ਜਿਹੀਆਂ ਟਿੱਪਣੀਆਂ ਦਿੱਤੀਆਂ ਸੀ ਜਿਹਦੇ ਕਰਕੇ ਲੋਕਾਂ ਤੇ ਜ਼ਖਮਾਂ ਤੇ ਲੂਣ ਵੀ ਛਿੜਕਿਆ ਤੇ ਲੋਕਾਂ ਦੀ ਬੇਇੱਜ਼ਤੀ ਵੀ ਕੀਤੀ, ਜਿੱਦਾਂ ਪੰਜਾਬ ਦੀਆਂ ਬੀਬੀਆਂ ਨੂੰ ਲੈ ਕੇ ਉਹਨੇ ਟਿੱਪਣੀ ਕੀਤੀ, ਖਾਸ ਕਰਕੇ ਬੇਬੇ ਮਹਿੰਦਰ ਕੌਰ ਨੇ। ਬੇਬੇ ਮਹਿੰਦਰ ਕੌਰ ਵੀ ਅੜ ਗਈ ਹੈਗੀ ਹੈ ਨਾ। ਹਾਈ ਕੋਰਟ ਨੇ ਵੀ ਪਟੀਸ਼ਨ ਜਿਹੜੀ ਆ ਕੰਗਣਾ ਰਣੌਤ ਦੀ ਖਾਰਜ ਕਰਤੀ, ਤੁਹਾਨੂੰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਹੈਗਾ।
ਹੂੰ
ਮਤਲਬ ਇਹ ਲੀਡਰਾਂ ਵਾਸਤੇ ਤਾਂ ਇੱਕ ਸਬਕ ਨਾ ਕਿ ਪਹਿਲਾਂ ਤੋਲੋ ਤੇ ਫਿਰ ਬੋਲੋ।
ਨਹੀਂ, ਉਹ ਉਹ ਤੋਲਣ ਬੋਲਣ ਵਾਲੀ ਕੰਡੀਸ਼ਨ 'ਚ ਨਹੀਂ ਹੈਗੀ।
ਹੂੰ
ਮੈਂ ਕੰਗਣਾ ਰਣੌਤ ਨੂੰ ਇੱਕ ਕੋਈ ਮਤਲਬ ਮੈਂ ਪੋਲੀਟੀਕਲ ਲੀਡਰ ਨਹੀਂ ਮੰਨਦਾ ਕਿ ਉਹ ਪੋਲੀਟੀਕਲ ਲੀਡਰ ਹੈ ਜਾਂ ਪੋਲੀਟੀਕਲ ਲੀਡਰ ਦੀ ਤਰ੍ਹਾਂ ਬਿਹੇਵ ਕਰੇ।
ਹੂੰ ਹੂੰ
ਉਹ ਇੱਕ ਖਾਸ ਤਰ੍ਹਾਂ ਦੀ ਪੋਲਿਟਿਕਸ ਕਰਦੀ ਹੈ ਜਿਹਦੇ ਨਾਲ ਉਹ ਬੀਜੇਪੀ ਦੀ ਲੀਡਰਸ਼ਿਪ ਦੀਆਂ ਨਜ਼ਰਾਂ 'ਚ ਆਏ, ਉਹਨਾਂ 'ਚ ਮੋਦੀ ਸਾਹਿਬ ਦਾ ਗੁਣਗਾਨ ਹੋ ਗਿਆ ਜਾਂ ਬੀਜੇਪੀ ਦੀਆਂ ਜਿਹੜੀਆਂ ਪਾਲਿਸੀਜ਼ ਹੈ ਉਹਦਾ ਗੁਣਗਾਨ ਹੋ ਗਿਆ। ਤੇ ਇਹ ਕਰਦੇ ਕਰਦੇ ਉਹ ਉਹ ਕਹਿੰਦੇ ਨਾ ਵੀ ਜਿਵੇਂ ਵੀ ਨਵਾਂ ਨਵਾਂ ਮੁੱਲਾ ਬਣਿਆ ਬਾਂਗ ਉੱਚੀ ਦਿੰਦਾ, ਹਾਂਜੀ, ਉਹ ਫਿਰ ਸ਼ਬਦਾਂ ਦੀ ਮਰਿਆਦਾ ਵੀ ਭੁੱਲ ਜਾਂਦੇ ਨੇ।
ਜੀ ਜੀ।
ਕਿਸਾਨ ਅੰਦੋਲਨ ਦੇ ਵਿੱਚ ਦੇਖਿਆ ਕਿਸਾਨਾਂ ਨੂੰ ਖਾਲਿਸਤਾਨੀ ਕਹਿਣਾ, ਹਾਂਜੀ, ਹਾਂ ਹਨ, ਮਾਓਵਾਦੀ ਕਹਿਣਾ ਹੈ ਨਾ।
ਹੂੰ ਪਾਕਿਸਤਾਨੀ, ਚਾਈਨੀ, ਮਾਓਵਾਦੀ।
ਤੇ ਇਸੇ ਤਰ੍ਹਾਂ ਜਿਹੜੀ ਰਿਹਾਨਾ ਪੌਪ ਸਟਾਰ ਹੈ, ਕਿੱਡੀ ਵੱਡੀ ਸਟਾਰ ਹੈ ਉਹ, ਹੈ ਨਾ, ਉਹਦੇ ਬਾਰੇ ਉਹਨੂੰ ਮੂਰਖ ਕਿਹਾ ਸੀ ਇਹਨਾਂ, ਹਾਂਜੀ।
ਹੂੰ
ਉਹਨਾਂ ਸਿਰਫ ਇਹੀ ਕਿਹਾ ਸੀ ਕਿ ਐਡਾ ਬੜਾ ਜਿਹੜਾ ਸੰਘਰਸ਼ ਹੈ ਉਹ ਪੀਜ਼ੈਂਟਰੀ ਕਰ ਰਹੀ ਹੈ, ਕਿਸਾਨ ਕਰ ਰਹੇ ਹੈ, ਤਾਂ ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ, ਇਹੀ ਗੱਲ ਕਹੀ ਸੀ। ਉਹ ਤੋਂ ਬਾਅਦ ਇਹ ਬੀਬੀ ਮਹਿੰਦਰ ਕੌਰ, ਇਹਨਾਂ ਨੂੰ ਜਿਹੜਾ ਸ਼ਾਹੀਨ ਬਾਗ ਦਾ ਕੇਸ ਸੀਗਾ, ਬੀਬੀ ਬਿਲਕਸ ਜਿਹੜੀ ਸੀਗੀ ਉਹਦੀ ਫੋਟੋ ਸਮਝ ਕੇ ਟਵੀਟ ਕਰਤਾ, ਹਾਂਜੀ। ਤੇ ਫਿਰ ਉਹ ਉਦੋਂ ਮੈਨੂੰ ਯਾਦ ਹੈ, ਮੈਂ ਮੇਰੀ ਟੀਮ ਉੱਥੇ ਗਈ ਸੀਗੀ ਤੇ ਬੇਬੇ ਨੂੰ ਪੁੱਛਿਆ ਸੀਗਾ ਵੀ ਉਹਨਾਂ ਕਹਿੰਦੀ ਕੌਣ ਹੈ ਇਹ, ਕਹਿੰਦੀ ਇਹਨੂੰ ਕਹਿ ਵੀ ਦਿਹਾੜੀ ਅਸੀਂ ਦੇ ਦਾਂਗੇ, ਆ ਸਾਡੇ ਨਾਲ ਆ ਕੇ ਸੜਕ ਤੇ ਬੈਠੇ। ਤੇ ਉਹਨਾਂ ਇਹ ਕਿਹਾ ਸੀ ਕਿ ਮੈਂ ਇਹਨੂੰ ਬਖਸ਼ਣ ਆਇਆ ਨਹੀਂ। ਸੋ ਉਹੀ ਗੱਲ ਹੈ ਕਿ ਕੇਸ ਨੂੰ ਅਦਾਲਤਾਂ ਦੇ ਵਿੱਚ ਕੇਸ ਚੱਲਦੇ ਲੰਬੇ, ਪਰ ਹਾਈ ਕੋਰਟ ਨੇ ਜਿਹੜਾ ਹੈ ਕੇਸ ਚਲਾਉਣ ਦੀ ਇਜਾਜ਼ਤ ਦਿੱਤੀ ਤੇ ਹਾਈ ਕੋਰਟ ਦੇ ਵਿੱਚ ਕੰਗਣਾ ਰਣੌਤ ਨੂੰ ਨਹੀਂ ਰਿਲੀਫ ਨਹੀਂ ਮਿਲਿਆ ਤੇ ਹੁਣ ਉਹਨਾਂ ਨੂੰ ਸੁਪਰੀਮ ਕੋਰਟ ਜਾਣਾ ਪਿਆ ਤੇ ਕੇਸ ਜਿਹੜਾ ਹੈ ਉਹ ਕੱਲ੍ਹ ਵਾਸਤੇ ਲੱਗਿਆ ਤੇ ਕੱਲ੍ਹ ਦੇਖਦੇ ਹਾਂ ਹੁਣ ਇਹਦੇ ਤੇ ਕੀ ਸੁਣਵਾਈ ਹੋਣੀ।
ਰਿਲੀਫ ਨਹੀਂ ਮਿਲੀ। ਮਤਲਬ ਇੱਕ ਲੀਡਰ ਦੀਆਂ ਘੀਸੀਆਂ ਤੇ ਹੋ ਹੀ ਜਾਂਦੀਆਂ ਨਾ ਜਦੋਂ ਤੁਸੀਂ ਫਾਲਤੂ ਬੋਲਦੇ ਹੋ।
ਬਿਲਕੁਲ ਤੁਹਾਨੂੰ ਕਟਹਿਰੇ 'ਚ ਖੜਾ ਖੜਾ ਹੋਣਾ ਪੈਂਦਾ ਨਾ।
ਹੂੰ
ਔਰ ਹਾਈ ਕੋਰਟ ਦੀ ਟਿੱਪਣੀ ਬੜੀ ਕਮਾਲ ਦੀ ਟਿੱਪਣੀ ਹੈ। ਹਾਈ ਕੋਰਟ ਨੇ ਕਿਹਾ ਕਿ ਸਾਨੂੰ ਕੰਗਣਾ ਰਣੌਤ ਨੇ ਜਿਹੜੇ ਟਵੀਟ ਕੀਤੇ ਹੈ ਇਹਦੇ ਵਿੱਚ ਉਹ ਉਹਨਾਂ ਨੇ ਕਿਹਾ ਨਾ ਜੀ ਇਹ ਜਨਹਿੱਤ ਵਾਸਤੇ ਅਸੀਂ ਕੰਮ ਕਰਦੇ ਹਾਂ, ਤੇ ਉਹਨਾਂ ਨੇ ਕਿਹਾ ਸਾਨੂੰ ਕੋਈ ਵੀ ਜਨਹਿੱਤ ਲੋਕ ਹਿੱਤ ਨਜ਼ਰ ਨਹੀਂ ਆਉਂਦਾ, ਇਸ ਕਰਕੇ ਇਹਦੇ ਤੇ ਕੇਸ ਚੱਲਣਾ ਚਾਹੀਦਾ।
ਹੂੰ ਹੂੰ
ਸੋ ਹੁਣ ਸੁਪਰੀਮ ਕੋਰਟ ਦੇ ਵਿੱਚ ਕੇਸ ਹੈ ਤੇ ਦੇਖੋ ਕੀ ਹੁੰਦਾ ਹੈ।
ਦੇਖੋ ਬੀਬੀ ਬੋਲਦੀ ਵੀ ਤੇ ਬਹੁਤ ਜ਼ਿਆਦਾ ਨਾ, ਵਿਵਾਦਾਂ 'ਚ ਜਾਣ ਕੇ ਰਹਿਣਾ ਚਾਹੁੰਦੀ, ਜਿਵੇਂ ਕਿ ਜੀ ਕਹਿੰਦੇ ਹਿਮਾਚਲ ਵਾਲੇ ਕੁੜੀਆਂ ਮੁੰਡੇ ਜਿਹੜੇ ਨੇ ਬਚ ਕੇ ਰਹਿਣ, ਸਾਡੇ ਗਵਾਂਢੀ ਬਹੁਤ ਸ਼ਰਾਬ ਪੀਂਦੇ, ਮਾਹੌਲ ਖਰਾਬ ਕਰਦੇ ਹੈਗੇ ਨੇ।
ਆ ਬਿਲਕੁਲ ਇਹਨੂੰ
ਤੇ ਇੱਥੇ ਅੱਧਾ ਹਿਮਾਚਲ ਰਾਤ ਨੂੰ ਕੁੜੀਆਂ ਮੁੰਡੇ ਦਾਰੂ ਖੁੱਲ੍ਹ ਕੇ ਪੀਂਦੇ ਨੇ।
ਉਹ ਇਹ ਦੇਖੋ, ਇਹ ਨਾ ਇਹ ਇੱਕ ਮਾਨਸਿਕਤਾ ਹੈ ਨਾ, ਟਾਰਗੇਟ ਹੈ। ਉਹਨੂੰ ਉਹਨੂੰ ਹਿਮਾਚਲ, ਪੰਜਾਬ ਜਾਂ ਹਰਿਆਣਾ ਉਹਦੀ ਭਾਈਚਾਰੇ ਨਾਲ ਜਾਂ ਲੋਕਾਂ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ
ਉਹਨੂੰ ਤਾਂ ਸਿਰਫ ਇਹ ਹੈ ਕਿ ਮੈਂ ਇਸ ਤਰ੍ਹਾਂ ਦਾ ਬਿਆਨ ਦੇਵਾਂ ਜਿਹਦੇ ਨਾਲ ਨਫ਼ਰਤ ਭੜਕੇ, ਨਫ਼ਰਤ ਵਧੇ ਤੇ ਇੱਕ ਖਾਸ ਕਿਸਮ ਦਾ ਜਿਹੜਾ ਵਰਗ ਹੈ ਉਹਦੇ ਮਗਰ ਲੱਗੇ ਤੇ ਉਹਦੇ ਸਪੋਰਟਰ ਹੋਣ ਤੇ ਉਹ ਸੋਸ਼ਲ ਮੀਡੀਆ ਤੇ ਵੀ ਸਟਾਰ ਬਣੇ ਤੇ ਉਹ ਜਿਹੜੀ ਆਪਣੀ ਪਾਰਟੀ ਦੇ ਵਿੱਚ ਵੀ ਉਹ ਸਟਾਰ ਬਣੇ।
ਵਧੇ, ਹੂੰ
ਤੁਹਾਨੂੰ ਯਾਦ ਹੋਏਗਾ ਕਿ ਇੱਕ ਵਾਰ ਜੇਪੀ ਨੱਡਾ ਸਾਹਿਬ ਨੇ ਉਹਨੂੰ ਘਰੇ ਬੁਲਾ ਕੇ ਘੂਰਿਆ ਸੀ, ਪਰ ਉਹਦੇ ਬਾਵਜੂਦ ਉਹ ਜਿਹੜੀ ਹੈ ਉਹ ਨਹੀਂ ਮਤਲਬ ਟਲਦੀ।
ਬੁਲਾ ਕੇ ਘੂਰਿਆ ਘੂਰਿਆ। ਹੂੰ ਫਿਰ ਵੀ ਬੀਜੇਪੀ ਦੇ ਖਾਸ ਐਮਪੀ ਹੈ।
ਹਾਂ ਬਿਲਕੁਲ ਐਮਪੀ ਹੈ ਤੇ
ਹੂੰ ਉਹ ਚਾਹੇ ਕੇਵਲ ਪਾਰਟੀ ਬੁਰੀ ਤਰ੍ਹਾਂ ਫਸ ਜਾਂਦੀ ਕਿਸੇ ਬਿਆਨਾਂ ਦੇ, ਫਿਰ ਕਹਿੰਦੇ ਨਿੱਜੀ ਉਹਦਾ ਨਾ।
ਹਾਂ ਨਹੀਂ, ਉਹ ਕਹਿ ਦੇਣਾ ਚਾਹੀਦਾ ਸੀ ਤੇ ਉਹਨਾਂ ਨੂੰ ਉਹਦੇ ਤੇ ਐਕਸ਼ਨ ਕਰਨਾ ਚਾਹੀਦਾ ਸੀਗਾ। ਜੇ ਪਾਰਟੀ ਐਕਸ਼ਨ ਕਰ ਦਿੰਦੀ, ਪਾਰਟੀ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਸੀ।
ਆਹੋ ਇਹ ਜਿਹੇ ਲੀਡਰਾਂ ਦੇ ਤੇ ਸਸਪੈਂਡ ਕਰ ਦੋ ਮਹੀਨੇ ਵਾਸਤੇ, ਦੋ ਮਹੀਨੇ ਵਾਸਤੇ।
ਹਾਂ ਇਹ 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 ਦੇਖੋ ਦੇਖੋ ਬੀ ਬੀਜੇਪੀ ਦੀ ਪਤਾ ਨਹੀਂ ਹੁਣ ਇਹ ਕਿਸ ਤਰ੍ਹਾਂ ਦੀ ਇੱਕ ਸਟ੍ਰੈਟਜੀ ਹੈ ਕਿ ਜਦੋਂ ਹਰਿਆਣੇ ਦੀਆਂ ਕੁੜੀਆਂ ਜਿਹੜੀਆਂ ਸੀ ਭਲਵਾਨ ਫੋਗਾਟ ਹੋਣੀ, ਫੋਗਾਟ ਹੈ ਨਾ, ਉਹ ਉਹ ਉੱਥੇ ਜਿਹੜੀਆਂ ਉਹ ਕਰ ਕਰ ਰਹੀ ਸੀ, ਨਹੀਂ ਬੀਜੇਪੀ ਨੇ ਕੁਝ ਸਟੈਂਡ ਲਿਆ।
ਹਾਂ, ਫੋਗਾਟ ਫੈਮਿਲੀ ਪਰਿਵਾਰ ਜਾਂ ਕੁੜੀਆਂ ਜਿੰਨੀਆਂ ਵੀ ਸਾਡੀਆਂ ਰੈਸਲਰਸ ਦੀ ਕੁੜੀਆਂ ਸਾਡੀਆਂ,
ਹਾਂਜੀ, ਹੁਣ ਆਹ ਮਿਨਿਸਟਰ ਜਿਹੜਾ ਮੱਧ ਪ੍ਰਦੇਸ਼ ਦਾ, ਜਿਹੜੀ ਆਪਣੀ ਕਰਨਲ ਸੀਗੀ, ਕਰਨਲ ਕੁਰੈਸ਼ੀ ਹੈ ਨਾ, ਉਹਦੇ ਉਹ ਉਹਦੇ ਖਿਲਾਫ ਟਿੱਪਣੀ ਦੇ ਉੱਤੇ ਬੀ ਬੀਜੇਪੀ ਨੇ ਕੁਝ ਨਹੀਂ ਕਿਹਾ।
ਹਾਂ ਕੁਰੈਸ਼ੀ, ਕੋਈ ਬੀਜੇਪੀ ਨੇ ਮਾਫੀ ਨਹੀਂ ਮੰਗੀ।
ਹਾਂਜੀ, ਮਤਲਬ ਪਾਰਲੀਮੈਂਟ ਦੇ ਕਹਿੰਦੇ ਜੀ ਉਹ ਉਹ ਕੇਸ ਚੱਲ ਗਿਆ ਜੀ, ਕੇਸ ਚੱਲ ਗਿਆ, ਤੁਸੀਂ ਕੋਈ ਐਕਸ਼ਨ ਨਹੀਂ ਲਓਗੇ।
ਹੂੰ
ਇਹ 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 ਇੱਕ ਹੁਣ ਇਹ ਕੰਗਣਾ, ਇਹ ਉਸੇ ਕੈਟਾਗਰੀ 'ਚ ਕੰਗਣਾ ਕੰਗਣਾ ਰਣੌਤ ਆ ਗਈ।
ਮਤਲਬ ਮਿਨੋਰਟੀ ਟਾਰਗੇਟ ਤੇ ਹੋਈ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਹਾਂ, ਫਿਰ ਇੱਕ ਇਹੀ ਸਮਝਿਆ ਜਾਊਗਾ ਨਾ, ਇਹਦਾ ਪ੍ਰਭਾਵ ਤਾਂ ਇਹੀ ਪੈਂਦਾ ਨਾ ਕਿ ਤੁਸੀਂ ਇੱਕ ਖਾਸ ਤਰ੍ਹਾਂ ਦੀ ਪੋਲਿਟਿਕਸ ਕਰਦੇ ਹੋ, ਜਿਸ ਪੋਲਿਟਿਕ ਜਿਹੜੀ ਜਿਸ ਪੋਲਿਟਿਕਸ ਨਾਲ ਤੁਹਾਨੂੰ ਉਹਦੇ 'ਚ ਫਾਇਦਾ ਹੁੰਦਾ ਹੈ।
ਹੂੰ ਹੂੰ ਇਹੀ ਪੈਂਦਾ ਹੈਗਾ। ਚਲੋ।